ਆਇਆ ਉਹ ਤੋਂ ਸਿੱਧਾ। Yeah. ਆਓ ਸੋਹਣਿਆ ਪੁੱਤ ਕਰੇ ਡੈਡੀ ਨੂੰ ਮਿਸ, ਐਲਬਮ ਤੇਰੀ ਮੇਰਾ ਇੱਕੋ ਹੀ।
ਬਾਕੀ ਮਿੱਤਰੋ, ਸਵਾਗਤ ਹੈ ਇੱਕ ਹੋਰ ਨਵੇਂ ਵਲੌਗ 'ਚ। ਨਗਰ ਕੀਰਤਨ ਵਾਲਾ, ਅਸੀਂ ਲੰਗਰ ਦੀ ਫੁੱਲ ਤਿਆਰੀ ਕਰ ਲਈ ਆ। ਦੁੱਧ ਨਾਲ ਬਿਸਕੁਟ, ਕੇਸਰ ਵਾਲਾ ਦੁੱਧ, ਕਰੋ ਚੈੱਕ। ਕਰੋ ਦਰਸ਼ਨ ਨਗਰ ਕੀਰਤਨ ਦੇ।
ਦੁੱਧ ਬਦਾਮਾਂ ਵਾਲਾ, ਆਜੋ ਜੀ, ਆਜੋ। ਦੁੱਧ ਜੀ, ਦੁੱਧ। ਆਜੋ ਜੀ, ਆਜੋ, ਦੁੱਧ ਜੀ, ਦੁੱਧ। ਬਦਾਮਾਂ ਵਾਲਾ ਦੁੱਧ ਜੀ, ਆਜੋ। ਆਜੋ ਵੀਰ, ਆਜੋ, ਬਦਾਮਾਂ ਵਾਲਾ ਦੁੱਧ। ਗਰਮ ਪਾ ਕਰ।
ਲੈ, ਭਰੀਂ ਜੱਗ।
ਆਜੋ ਜੀ, ਆਜੋ, ਦੁੱਧ ਜੀ, ਬਦਾਮਾਂ ਵਾਲਾ।
ਛੱਡ ਦੇ, ਉਰੇ ਰੱਖ।
ਉਹ ਨਾਕਾ ਪਾਰਟੀ ਨੋਟ ਕਰੋ, ਟੂ ਵੀਲਰ ਵੀ ਅਲਾਉ ਨਹੀਂ ਕਰਨੇ, ਟੂ ਵੀਲਰ ਵੀ ਇੱਥੋਂ ਅਲਾਉ ਨਹੀਂ ਕਰਨੇ ਗੁਰਦੁਆਰਾ ਸਾਹਿਬ ਨੂੰ।
ਆਜੋ ਜੀ, ਆਜੋ, ਦੁੱਧ ਜੀ, ਦੁੱਧ ਬਦਾਮਾਂ ਵਾਲਾ। ਆਜੋ ਵੀਰ, ਦੁੱਧ ਪੀ ਜਾਓ।
ਸਿੰਘ ਦਮਾਲਾ ਸਜਾ ਰਿਹਾ ਹੈ। ਸਿੰਘ ਕਹਿੰਦਾ ਵਲੌਗ ਵਧੀਆ ਆਣਾ ਚਾਹੀਦਾ, ਪਰਨਾ ਦੁਬਾਰਾ ਬੰਨ੍ਹ ਲੈ।
ਆ ਤਿਆਰੀ ਹੋ ਰਹੀ ਜੀ ਬਸ। ਆਜੋ ਜੀ, ਆਜੋ, ਗਰਮ ਗਰਮ ਦੁੱਧ ਜੀ, ਕੇਸਰ ਤੇ ਬਦਾਮ ਵਾਲਾ ਦੁੱਧ ਜੀ, ਆਜੋ ਜੀ, ਆਜੋ। ਆਜੋ ਜੀ, ਆਜੋ, ਗਰਮ ਗਰਮ ਦੁੱਧ ਜੀ। ਆਜੋ ਵੀਰ, ਆਜੋ, ਗਰਮ ਗਰਮ ਦੁੱਧ ਜੀ।
ਬਾਕੀ ਹਵਾ ਘਟ ਗਈ ਤੀ, ਹਵਾ ਭਰ ਰਹੇ ਆ। ਟਾਇਰ ਮਾ ਖੜੇ ਖੜੇ ਕੀ ਹਵਾ ਡਾਊਨ ਹੋ ਗਈ। ਤੇ ਬਾਕੀ ਟਰੈਕਟਰ ਕੇ ਕੰਪਰੈਸਰ ਕਾ ਅੱਜ ਫਾਇਦਾ ਹੋ। ਬਾਕੀ ਮਿੱਤਰੋ, ਟਰੈਕਟਰ ਅਸੀਂ ਲਾਤਾ ਤਾ ਅੱਗੇ ਲਿਆਣ ਕੇ, ਤੇ ਬਾਕੀ ਕਰਦੇ ਆ ਰੀਲਾਂ ਰੂਲਾਂ। ਸੰਗਤ ਬਹੁਤ ਬਣਾ ਕੇ ਜਾ ਰਹੀ ਹੈ, ਫੋਟੋਆਂ ਫੋਟੋਆਂ ਖਿੱਚ ਰਹੇ ਨੇ। ਤੇ ਬਾਕੀ ਲੰਗਰ ਚੈੱਕ ਕਰੋ ਤੇ ਫਿਰ ਲੁੱਕ ਵੀ ਚੈੱਕ ਕਰੋ, ਸਿਰਾ ਹੀ ਹੈ ਬਾਬੇ। ਤੇ ਬਾਕੀ ਜੇ ਕਿਸੇ ਵੀਰ ਨੇ ਮਿਲਣਾ ਤਾਂ ਬਾਬਾ ਮੋਤੀ ਮਹਿਰਾ ਗੇਟ, ਕੱਲ੍ਹ ਨੂੰ ਪਰਸੋਂ ਨੂੰ ਵਾਪਸੀ ਹੈ।
ਕਰੋ ਚੈੱਕ ਲੁੱਕ। ਬਾਕੀ ਸੰਗਤ ਲੰਗਰ ਚੱਲ ਰਿਹਾ ਆਪਣਾ, ਦੁੱਧ, ਬਿਸਕੁਟ, ਬ੍ਰੈਡ ਹੈ ਤੇ ਬਾਕੀ ਪਨੀਰ ਨਾਲ ਪ੍ਰਸ਼ਾਦਾ। ਕੱਲ੍ਹ ਨੂੰ ਚੱਲਣਾ ਗਜਰੇਲੇ ਦਾ ਲੰਗਰ ਛਕਣ। ਛਕਣ ਲਈ ਪਹੁੰਚੋ ਬਾਬਾ ਮੋਤੀ ਮਹਿਰਾ ਗੇਟ ਤੇ। ਬਾਕੀ ਜੇ ਕਿਸੇ ਵੀਰ ਨੇ ਟਰੈਕਟਰ ਦੇਖਣੇ ਤਾਂ ਵੀ ਪਹੁੰਚੋ ਬਾਬਾ ਮੋਤੀ ਮਹਿਰਾ ਗੇਟ।
ਹਾਲੇ ਬ੍ਰੈਡ ਲਓ ਜੀ, ਸੇਵਾਦਾਰ ਹੋ ਜੀ।
ਬਾਕੀ ਲੰਗਰ ਦੀ ਸੇਵਾ ਕਿੱਦਾਂ ਚੱਲ ਰਹੀ ਸੇਵਾਦਾਰ?
ਸੇਵਾ ਬਹੁਤ ਵਧੀਆ ਚੱਲ ਰਹੀ।
ਵਧੀਆ ਐਂਡ
ਹੈ ਨਾ, ਮੇਰੇ ਯਾਰ ਦੋਸਤ ਆਏ ਮਿਲਣ ਮੈਨੂੰ, ਦੇਖੋ ਜੀ ਵਲੌਗ ਬਣ ਰਿਹਾ।
ਕਰਦੇ। ਬਾਕੀ ਲੰਗਰ ਛਕਣ ਲਈ ਪਹੁੰਚੋ ਬਾਬਾ ਮੋਤੀ ਮਹਿਰਾ ਗੇਟ।
ਆਪਣਾ ਟਰੈਕਟਰ ਖੜਾ ਜੀ, ਦੇਖੋ ਸੋਨਾਲੀਕਾ ਆ। ਉਧਰ ਨੂੰ ਮਾਰ ਦੂਏ ਕਿੰਨੀ ਨੂੰ ਵੀ ਜੂਮ। ਆਜੋ ਇੱਧਰ ਨੂੰ, ਗੱਲਾਂ ਸੁਣਾ ਦੇ ਦੋ ਘੜੀ।
ਕਿਆ ਸੁਣਾ ਦੀ ਗੱਲਾਂ? ਫਿੱਡੂ ਕਿੱਥੇ
ਅੱਗੇ ਆ।
ਅੱਗੇ ਯਾਰ? ਕਰ ਯਾਰ ਹੋਟਸਪੋਟ।
ਬ੍ਰੈਡ ਜੀ, ਬ੍ਰੈਡ।
ਕਿਆ ਸੀਨ ਹੋ ਗਿਆ ਤਾਂ ਵੀਰਾ?
ਚੂਹੇ ਆ ਗੱਡੀ ਮਾ ਦੋ ਤਿੰਨ।
ਗੱਬੇ ਕਵਰ ਪਾ ਕੇ ਖੜਾ ਹੁੰਦਾ ਹੋਣਾ ਵੀਰਾ।
ਨਾ ਖੜਾਵਾਂ ਤਾਂ ਕਿੱਥੇ ਅਸੀਂ ਖੜੀ ਹੋ ਆ।
ਇਹ ਤਾਂ ਸਟਾਰਟ ਨਹੀਂ ਹੋ ਰਹੀ ਸੀ, ਬੈਟਰੀ ਨਾਲ ਸਟਾਰਟ ਕਰੀਏ।
ਚੱਲ ਚੱਲ ਟਰੈਕਟਰ ਹੀ।
ਮਾਂ ਨਾ ਖਾਣੇ
ਟਰੈਕਟਰ।
ਬਾਕੀ ਮਿੱਤਰੋ, ਥਾਰ ਦੀ ਚੂਹੇ ਨੇ ਤਾਰ ਵੱਢਦੀ ਅੰਦਰ ਹੀ ਬੈਟਰੀ ਵਾਲੀਆਂ।
ਰਾਤ ਦੀ ਬਈ ਠੰਡੀ ਹੋ ਗਈ ਥਾਰ, ਸਟਾਰਟ ਨਹੀਂ ਹੋ ਰਹੀ ਸੀ। ਹੁਣ ਆਪਾਂ ਨੇ ਆਪਣੇ
ਟਰੈਕਟਰ ਦੀ ਬੈਟਰੀ ਗੈਸ ਸਟਾਰਟ ਕਰੀਏ ਤੇ ਦੇ ਰਿਹਾ ਸੱਟ ਮਾਰਨੇ ਨੂੰ। ਬਾਕੀ ਬੈਟਰੀ ਗੱਡੀ ਦੀ, ਬਾਕੀ ਬੈਟਰੀ, ਬਾਕੀ ਪਿੱਛੇ ਆਪਣੀ ਗੱਡੀ ਖੜੀ, ਉਹ ਟਰੈਕਟਰ ਆਪਣਾ ਸੋਨਾਲੀਕਾ। ਬਾਕੀ ਸਾਥੀ ਬੈਠੇ।
ਜਾਂ ਪੁੱਛਿਆ ਵੀਰੇ ਨੂੰ, ਇਹ ਹੋਈ ਨਹੀਂ ਬੈਟਰੀ ਚਾਰਜ ਹੈ ਓਏ।
ਬਾਕੀ ਵੀਰੇ ਰੀਲਾਂ ਸ਼ੂਟ ਕਰਨ ਚੱਲੇ ਆ। ਰੀਲਾਂ ਤੁਹਾਨੂੰ ਮਿਲਣਗੀਆਂ Instagram ਤੇ। ਭਰਾ ਦੀ ਆਈਡੀ ਬਲਵਿੰਦਰ ਝਿੰਜਰ,
ਰਿਐਕਸ਼ਨ ਚੈੱਕ ਕਰੋ ਮਿੱਤਰੋ, ਰਿਐਕਸ਼ਨ।
ਸਾਡੀ ਆਈਡੀ ਸੁੱਖ ਗੰਡੇ 3328। ਬਾਕੀ ਤੁਸੀਂ ਦੇਖੀ ਆਉਣੀ Instagram ਤੇ।
ਬਾਈ ਪੂਰੇ ਫਤਿਹਗੜ੍ਹ ਸਾਹਿਬ ਚੋਂ ਨਹੀਂ ਹੋਣਾ ਟਰੈਕਟਰ, ਵੈਸੇ ਗੱਲ ਹੈ ਇੱਕ।
ਬਾਕੀ ਕਰੋ ਚੈੱਕ ਲਾਈਟਾਂ ਵਾਲੀ ਲੁੱਕ, ਲਾਈਟਾਂ ਵਾਲੀ ਲੁੱਕ ਚੈੱਕ ਕਰੋ। ਤੇ ਲੰਗਰ ਆਪਣਾ ਲੱਗ ਰਿਹਾ ਬਾਬਾ ਮੋਤੀ ਮਹਿਰਾ ਦੇ ਗੇਟ ਤੇ। ਬਾਕੀ ਕੀਆਂ ਲਾਈਟਾਂ ਬਾਲ ਕੇ ਬਾਅਦ ਚ ਚੈੱਕ ਕਰਾਂਦੇ ਨੇ, ਕਰੋ ਚੈੱਕ।
ਹਾਂ, ਬੋਲ ਬੋਲ।
ਮੈਂ ਕੁਝ ਨਹੀਂ ਬੋਲਦਾ। ਓਏ ਉੱਧਰ ਜਾਏ ਯਾਰ, ਬਣਾਈ ਗਏ ਆ। ਕਿੱਥੇ ਆ ਕਿਆ ਕਹਿੰਦੇ ਨਹੀਂ ਆ? ਆਹ ਨਾ ਪਾ ਦੀ ਜਦੋਂ ਵੀ ਤੈਨੂੰ ਦੱਸ ਦਿਆਂ। ਆਹ
ਹਾਂ, ਕਹਿ ਕੋਈ ਦੋ ਸ਼ਬਦ।
ਸ਼ਬਦ ਮੈਂ ਕਹਿੰਦਾ ਇਹਨਾਂ ਟੋਚਨ ਪਾਣਾ ਸੀ ਨਾ ਉਹਨੇ ਲੁੱਲਰ ਨਾਲ।
ਹਾਂ, ਪਾ ਲੈ। ਕਦ ਪਾਣਾ ਵੀਰੇ?
ਘਰ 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 ਨੂੰ ਲੈ ਕੇ ਜਾਣਾ ਫਿਰ ਜੇ ਅਸੀਂ ਲੈ ਕੇ ਕਿੱਥੇ ਸੁੱਖੇ ਕੰਨੀ ਝਾਕ ਰਿਹਾ ਉੱਧਰ ਕੇ ਝਾਕਦਾ।
ਲੈ ਜੀ, ਲੈ ਜੀ। ਉਹ ਮੈਂ ਟਰੈਕਟਰ ਕੰਨੀ ਝਾਕ ਰਿਹਾ ਤਾ।
ਉਹ ਸੁੱਖੇ ਨੂੰ ਦੇਖ ਕੇ ਜੇ ਤਾਂ ਸੁੱਖਾ ਇਸ਼ਾਰਾ ਮਾਰਦਾ ਫਿਰ ਤਾਂ ਸਰ ਤੇ ਲੱਗੀ।
ਸ਼ਰਤ
ਬਾਈ ਲੱਗੇ ਸਲੈਂਸਰ ਚੇਂਜ ਕਰਨ, ਸੀਡੀ ਵਾਲਾ ਸਲੈਂਸਰ ਲਾਵੇਂ ਵਾ। ਜੋ ਹੋ ਗਏ ਢਿੱਲੇ ਵਾ, ਢਿੱਲੇ ਕਰ ਗਿਆ ਕੋਈ ਇੱਕ ਬੰਦਾ, ਥੋੜੀ ਜੈਲਸ ਕਰ ਰਿਹਾ ਤਾ।
ਉੱਪਰ ਤੇ ਫੜ, ਉੱਪਰ ਫੜ। ਬਾਕੀ ਮਿੱਤਰੋ ਸਲੈਂਸਰ ਖੋਲਤਾ, ਹੁਣ ਚੇਂਜ ਕਰਨ ਲੱਗੇ ਆ। ਨਹੀਂ ਹੈ ਨਾਟੇ, ਉਹ ਇੱਕ ਨਾਟੇ ਉਹ ਪਈ ਹੈ ਤੇ ਉਹ ਪਿਆ ਲੈ ਕਸੀ ਬ్రో। ਬਾਕੀ ਕਰੋ ਚੈੱਕ। ਬਾਸ਼ਲਾਂ ਨੀਚੇ ਦੀਆਂ
ਖੋਲਣਾ ਪੈਣਾ
ਕਿਆ
ਉਹ ਡੱਬਾ ਜਿਹਾ ਚਾਰਜ ਬੈਟਰੀ ਵਾਲਾ ਕੱਢ ਲਿਆ।
ਉਹਦਾ ਕੱਢ ਦਿਆ
ਉੱਪਰ ਤੇ ਨੀਚੇ ਤੇ
ਨੀ, ਉੱਪਰ ਤੇ ਨੀਚੇ ਨੂੰ ਪਾ ਨਟ।
ਤੇ ਦੇਸੀ ਘੀ ਦੇ ਬਿਸਕੁਟ ਵੀਰ ਜੀ ਆ ਜਾਓ, ਕਾਜੂ ਬਦਾਮਾਂ ਵਾਲਾ ਦੁੱਧ ਤੇ ਕੇਸਰ, ਦੇਸੀ ਘਿਓ ਦੇ ਬਿਸਕੁਟ ਆਜੋ ਵਾਹਿਗੁਰੂ ਜੀ ਆਜੋ, ਗਰਮਾ ਗਰਮ ਕਾਜੂ
ਕਾਲੀ ਬੋਲ ਲਿਆ ਕਰੋ। ਹਾਂਜੀ ਸੇਵਾਦਾਰ ਜੀ, ਸੇਵਾਦਾਰ।
ਆਜੋ ਜੀ ਆਜੋ, ਕਾਜੂ ਬਦਾਮਾਂ ਵਾਲਾ ਦੁੱਧ ਹੈ ਜੀ,
ਵਾਹਿਗੁਰੂ।
ਬਾਕੀ ਸੇਵਾਦਾਰ ਚੈੱਕ ਕਰੋ।
ਦੇਸੀ ਘਿਓ ਦੇ ਬਿਸਕੁਟ ਸੇਵਾਦਾਰ ਲੱਗੇ ਹੋਏ ਨੇ ਤੇ ਇੱਥੇ ਵੀਡੀਓ ਵਾਲੇ ਬਹੁਤ ਆਉਂਦੇ ਪਹਿਲਾਂ ਇੱਥੇ।
ਗੈਲ ਬਲੌਗਰ ਵਾਲੇ, ਬਲੌਗਰ ਵਾਲੇ, ਬਲੌਗਰ ਪੰਗਾ ਤਾਂ ਜੀ ਹੈ, ਕਿਆ ਦਾ ਪੰਗਾ ਤਾਂ ਜੀ।
ਇਹ ਸਵੇਰ ਦਾ ਬੇਲਾ ਸੇਵਾਦਾਰ ਕਰ ਰਿਹਾ ਨਾ, ਕੱਖ ਨਹੀਂ, ਟੱਕਾ ਨਹੀਂ ਤੋੜਿਆ। ਇਹ ਪਾ ਜ਼ੂਮ ਕਰ। ਇਹੋ ਬੇਲਾ ਸੇਵਾਦਾਰ ਇੱਕ ਉਹ ਇਹੋ ਬਾਈ ਨੇ ਥੋੜਾ ਬਹੁਤਾ ਕੰਮ ਕਰਾਇਆ ਮਾਰੇ ਗੱਲ, ਹੋਰ ਕਿਸੇ ਨੇ ਨਹੀਂ ਕਰਾਇਆ।
ਲਿੱਲੀ ਲਿੱਲੀ ਫਿੱਲੀ ਆ ਗਈ ਸਾਤੇ, ਇਹ ਲਿੱਲੀ ਫਿੱਲੀ ਆ ਗਈ ਜਿਹੜੇ ਸਾਡੇ ਲੈਵਲ ਦੀ ਨਹੀਂ ਟਰੈਕਟਰ ਨਾਲ ਡੋਜ਼ਰ ਬਣੇ ਫਿਰਦੀ।
ਵੀਰ ਦੇਖੀ ਕੀ ਕਰਿਆ ਯੋ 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 ਵੀਰ ਕਿਆ ਕਰਿਆ, ਕਰਾ ਟਰੈਕਟਰ ਕਾ ਟੋਸ਼ਨ ਮਾਰ।
ਆ ਦੇਖਿਓ ਜੀ ਕਿਆ ਕਰੇ, ਕਹਿੰਦੇ ਸੇਵਾ ਨਹੀਂ ਕਰਦੀ। ਲੱਲਰ ਨਾਲ ਪਾਉਣਾ।
ਲੁੱਲਰ ਲੁੱਲਰ ਯਾਰ ਬਾ ਇੱਧਰ ਵੀ ਝੋਟਾ ਫਿਰ।
ਬੱਕਰੀ ਅੰਦਰ।
ਬਾਕੀ ਟਰੈਕਟਰ ਅੰਦਰ ਲਾਤੇ ਸੀਗੇ ਜੀ ਅਸੀਂ, ਕਰੋ ਚੈੱਕ। ਤੇ ਬਾਕੀ ਰੀਲਾਂ ਰੂਲਾਂ ਬਣਾਵਾਂਗੇ ਹੁਣ ਟਰੈਕਟਰ ਬਰਾਬਰ ਤੇ ਲਾ ਕੇ। ਰੀਲਾਂ ਦੇਖਣ ਲਈ Instagram ਦੇ ਆਈਡੀ ਅਸੀਂ ਡਿਸਕ੍ਰਿਪਸ਼ਨ 'ਚ ਲਿੰਕ ਦੇ ਦਾਂਗੇ। ਬਾਕੀ ਮਿੱਤਰੋ ਕਰੋ ਫਿਰ ਲੁੱਕ ਚੈੱਕ। ਬਾਈ ਉੱਥੇ ਖੜੇ ਦਾ ਯਾਰ, ਕਦੀ ਫੋਟੋ ਵਾਲੇ ਕੋਈ ਆ ਜਾਂ ਬਾਈ ਤਾਂ ਉਰੇ ਤੱਕ ਵੀ ਪਹੁੰਚ ਰਹੇ ਐ। ਟਰੈਕਟਰ ਦਿਖ ਜਾ ਬਾਈ ਆ ਕਹੇ ਇਹੋ ਜਿਹੇ ਸਵਾਲ ਪੁੱਛਾਂ ਜਵਾਬ ਇੰਦੇ ਆ ਜਾਂਦਾ। ਕੋਈ ਪੁੱਛਾ ਬਾਈ ਕਿੰਨੇ ਪੈਸੇ ਲੱਗ ਗਏ, ਕੋਈ ਇੱਧਰ ਪੁੱਛਾ ਬਾਈ ਟਰਬੋ ਕਿੰਨੇ ਨੰਬਰ ਹੈ।
ਬਾਕੀ ਮਿੱਤਰੋ, ਠੀਕ ਆ, ਅੱਜ ਦਾ ਵਲੋਗ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਕੱਲ੍ਹ ਨੂੰ ਨਵਾਂ ਵਲੋਗ ਲੈ ਕੇ ਆਵਾਂਗੇ। ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਆ ਕਰੋ ਨਵੇਂ ਵਲੋਗ ਦੇਖਣ ਲਈ। Okay, bye.
ਆਓ ਸੋਹਣਿਆ ਪੁੱਤ ਕਰੇ ਡੈਡੀ ਨੂੰ ਮਿਸ, ਐਲਬਮ ਤੇਰੀ ਮੇਰਾ ਇੱਕੋ ਹੀ।